ਰਾਧੇ ਰਾਧੇ। Punjabi kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਉਹ ਕੈਨੇਡਾ ਰਹਿੰਦਿਆਂ ਅਨਪੜ੍ਹ ਹੋਣ ਦੇ ਬਾਵਜੂਦ ਵੀ ਗੋਰਿਆਂ ਦੀ ਭਾਸ਼ਾ ਟੁੱਟੀ-ਫੁੱਟੀ ਡੰਗ ਸਾਰਨ ਜੋਗੀ ਸਿੱਖ ਗਈ ਸੀ। ਨਾਂ ਕੀਤੋ ਤੇ ਪੂਰਾ ਨਾਮ ਕੁਲਵਿੰਦਰ ਕੌਰ। ਨਾਲ ਕੰਮ ਕਰਦੀਆਂ ਗੋਰੀਆਂ ਉਹਨੂੰ ਕੈਮ ਕਹਿੰਦੀਆਂ, ਪਰ ਜਦੋਂ ਵੀ ਕਿਤੇ ਕੋਈ ਦੂਰ ਨੇੜੇ ਦਾ ਰਿਸ਼ਤੇਦਾਰ ਜਾਂ ਪੰਜਾਬ ਤੋਂ ਆਇਆ ਕੋਈ ਉਹਨੂੰ ਕੁਲਵਿੰਦਰ ਭੈਣ ਜੀ ਕਹਿ ਕੇ ਬੁਲਾਉਂਦਾ ਤਾਂ ਉਹਦਾ ਮਨ ਸਕੂਨ ਨਾਲ ਭਰ ਜਾਂਦਾ। ਭਰੇ ਵੀ ਕਿਵੇਂ ਨਾ, ਆਪਦੀ ਭਾਸ਼ਾ ਨਾਲੋਂ ਕਿਤੇ ਟੁੱਟਿਆ ਜਾਂਦਾ। ਦੋ ਜਵਾਕ ਹੋਏ, ਜਮਾਂ ਗੋਰਿਆਂ ਵਰਗੇ, ਜਿਨ੍ਹਾਂ ਦੇ ਬੁੱਲ੍ਹਾਂ ਤੋਂ ਅੰਗਰੇਜ਼ੀ ਤਿਲਕ-ਤਿਲਕ ਜਾਂਦੀ। ਇੱਕ ਮੁੰਡਾ ਸੀਏ ਲੱਗਾ ਤੇ ਦੂਜਾ ਡਾਕਟਰ ਬਣ ਗਿਆ। ਕਈ ਸਾਲਾਂ ਬਾਅਦ ਉਹ ਜਵਾਕਾਂ ਨੂੰ ਜ਼ੋਰ ਪਾ ਪਹਿਲੀ ਵਾਰੀ ਪੰਜਾਬ ਲੈ ਆਈ ਕਿ ਤੁਹਾਡਾ ਵਿਆਹ ਪੰਜਾਬ ਕਰਨ ਦੀ ਇੱਛਾ ਏ। ਜਵਾਕਾਂ ਨੇ ਪਹਿਲੀ ਸ਼ਰਤ ਹੀ ਇਹ ਰੱਖੀ ਕਿ ਅਸੀਂ ਜਿਸ ਕੁੜੀ ਨਾਲ ਵਿਆਹ ਕਰਵਾਵਾਂਗੇ ਉਸ ਨਾਲ ਮਹੀਨਾ ਘੁੰਮਾਂ ਫਿਰਾਂਗੇ ਤੇ ਜਾਣ ਕੇ ਫਿਰ ਹੀ ਵਿਆਹ ਕਰਵਾਵਾਂਗੇ। ਕਈ ਰਿਸ਼ਤੇ ਵੇਖੇ, ਪਰ ਕਿਤੇ ਗੱਲ ਬਣਦੀ ਨਾ ਦਿਸੀ। ਗਰਾਰੀ ਨਾਲ ਘੁੰਮਣ ਫਿਰਨ ਤੇ ਅੜ ਜਾਂਦੀ। ਇੱਕ ਥਾਵੇਂ ਵੱਡੇ ਮੁੰਡੇ ਨੂੰ ਕੁੜੀ ਪਸੰਦ ਆ ਗਈ ਤੇ ਘਰਦਿਆਂ ਨੇ ਵੀ ਨਾਲ ਘੁੰਮਣ ਫਿਰਨ ਦੀ ਹਾਮੀ ਭਰ ਦਿੱਤੀ। ਦਿਨ ਮਿੱਥਿਆ ਗਿਆ ਤੇ ਕੁੜੀ ਮੁੰਡੇ ਨੂੰ ਮਿਲੀ, ਪਰ ਨਾਲ ਉਸਦਾ ਪਿਓ ਵੀ ਆਇਆ ਸੀ। ਕਿਸੇ ਨੇ ਕਿਸੇ ਨਾਲ ਕੋਈ ਖਾਸ ਗੱਲ ਨਾ ਕੀਤੀ। ਹੱਥ ਫੜਨ ਦੀ ਕੋਸ਼ਿਸ਼ ਕਰਦਾ ਤਾਂ ਕੁੜੀ ਦਾ ਪਿਓ ਅੱਖਾਂ ਕੱਢ ਦਿੰਦਾ, ਉਹ ਡਰ ਕੇ ਪਰ੍ਹਾਂ ਹੋ ਜਾਂਦਾ। ਅਗਲੇ ਦਿਨ ਹੀ ਉਹਨੇ ਰਿਸ਼ਤੇ ਨੂੰ ਜਵਾਬ ਦੇ ਦਿੱਤਾ ਕਿ ਇੱਥੋਂ ਦੇ ਲੋਕ ਸਪੇਸ ਦਾ ਮਤਲਬ ਨਹੀਂ ਸਮਝਦੇ, ਜਿੱਥੇ ਜੀਅ ਕਰਦਾ ਮੂੰਹ ਚੁੱਕ ਕੇ ਨਾਲ ਤੁਰ ਪੈਂਦੇ ਨੇ। ਕੀਤੋ ਨੂੰ ਇਹ ਸਭ ਗੱਲਾਂ ਔੜ ਨਹੀਂ ਸੀ ਲੱਗਦੀਆਂ, ਕਿਉਂਕਿ ਉਸ ਨਾਲ ਵੀ ਵਿਆਹ ਵੇਲੇ ਐਵੇਂ ਹੋਇਆ ਸੀ। ਮੁੰਡੇ ਵਾਲਿਆਂ ਨੇ ਕੱਪੜੇ ਬਣਾਉਣ ਬਹਾਨੇ ਨਾਲ ਇੱਕ ਦੋ ਵਾਰ ਬੁਲਾਇਆ ਸੀ ਤਾਂ ਭੂਆ, ਚਾਚੀ, ਪਿਓ, ਭਰਾ, ਭੈਣਾਂ ਸਾਰੇ ਨਾਲ ਤੁਰ ਪੈਂਦੇ ਸੀ। ਕੀਤੋ ਦਾ ਘਰ ਵਾਲਾ ਵੀ ਉਦੋਂ ਇੰਜ ਹੀ ਖਿਝਦਾ ਸੀ ਕਿ ਆਪਾਂ ਨੂੰ ਕੱਲਿਆਂ ਨੂੰ ਨਹੀਂ ਛੱਡਿਆ ਗੱਲ ਕਰਨ ਲਈ। ਕੀਤੋ ਗੱਲ ਨਾ ਬਣਦੀ ਵੇਖ ਕੈਨੇਡਾ ਵਾਪਸ ਆ ਗਈ ਤੇ ਉਹਨਾਂ ਨੂੰ ਕਿਹਾ ਕਿ ਜਿੱਥੇ ਮਰਜ਼ੀ ਕਰਾ ਲਿਓ। ਮੁੰਡਿਆਂ ਨੇ ਗੋਰੀਆਂ ਨਾਲ ਵਿਆਹ ਕਰਾ ਲਏ। ਦੋਵੇਂ ਮੁੰਡੇ ਅਲੱਗ-ਅਲੱਗ ਰਹਿਣ ਲੱਗ ਗਏ। ਨੂੰਹਾਂ ਕਦੇ-ਕਦੇ ਜਦੋਂ ਕੀਤੋ ਨੂੰ ਮਿਲਣ ਆਉਂਦੀਆਂ, ਫਰਾਟੇਦਾਰ ਅੰਗਰੇਜ਼ੀ ਬੋਲਦੀਆਂ ਤਾਂ ਕੀਤੋ ਯੈਸ ਨੋ ਕਰ ਛੱਡਦੀ। ਉਸਦੀ ਰੀਝ ਸੀ ਕਿ ਮੁੰਡਿਆਂ ਦੇ ਘਰ ਪੰਜਾਬੀ ਨੂੰਹਾਂ ਆਉਂਦੀਆਂ, ਜਿਨ੍ਹਾਂ ਨਾਲ ਉਹ ਪੰਜਾਬੀ 'ਚ ਦੁੱਖ-ਸੁੱਖ ਕਰਦੀ ਤੇ ਆਪਦੇ ਵਿਛੜਿਆਂ ਦੇ ਕਿੱਸੇ ਸੁਣਾਉਂਦੀ। ਕੀਤੋ ਦੇ ਘਰ ਵਾਲੇ ਦੀ ਐਕਸੀਡੈਂਟ 'ਚ ਮੌਤ ਹੋ ਗਈ। ਕੀਤੋ ਇਕੱਲੀ ਰਹਿੰਦੀ, ਪਾਠ ਕਰਦੀ ਤੇ ਕਦੇ-ਕਦੇ ਆਪਦੀਆਂ ਸਹੇਲੀਆਂ ਨਾਲ ਪਾਰਕ 'ਚ ਘੁੰਮਣ ਚਲੀ ਜਾਂਦੀ।
ਹੁਣ ਮੁੰਡੇ ਸਾਲ ਬਾਅਦ ਘਰ ਗੇੜਾ ਮਾਰਦੇ ਤੇ ਕਦੇ-ਕਦੇ ਸਾਲ ਤੋਂ ਉੱਪਰ ਵੀ ਟਾਈਮ ਲੰਘ ਜਾਂਦਾ। ਕਿੱਤੋ ਨੇ ਕਦੇ ਆਪਦੇ ਆਪ ਨੂੰ ਡੋਲਣ ਨਹੀਂ ਸੀ ਦਿੱਤਾ। ਜ਼ਿੰਦਾ ਦਿਲ ਹੋ ਕੇ ਜ਼ਿੰਦਗੀ ਜਿਉਣ ਦਾ ਪ੍ਰਣ ਜੋ ਲਿਆ ਹੋਇਆ ਸੀ। ਜਦੋਂ ਆਪਦਾ ਆਪ ਸੰਭਲਦਾ ਨਾ ਦਿਸਿਆ ਤਾਂ ਉਹ ਓਲਡ ਏਜ ਹੋਮ 'ਚ ਚਲੀ ਗਈ, ਜਿੱਥੇ ਉਹਦਾ ਬਹੁਤ ਦਿਲ ਲੱਗਣ ਲੱਗਾ। ਉਹ ਰੋਜ਼ ਲਿਪਸਟਿਕ ਲਗਾਉਂਦੀ, ਨੇਲ ਪਾਲਿਸ਼ ਲਗਵਾਉਂਦੀ ਤੇ ਬਿੰਦੀ ਲਾ ਕੇ ਆਪਦੇ ਆਪ ਨੂੰ ਕਿੰਨਾ ਟਾਈਮ ਸ਼ੀਸ਼ੇ 'ਚ ਨਿਹਾਰਦੀ ਰਹਿੰਦੀ। ਉਹਦੇ ਸੂਟ ਮਹੀਨੇ ਬਾਅਦ ਇੰਡੀਆ ਤੋਂ ਉਸੇ ਬੁਟੀਕ ਤੋਂ ਬਣ ਕੇ ਕੋਰੀਅਰ ਹੋ ਕੇ ਓਲਡ ਏਜ ਹੋਮ ਆਉਂਦੇ ਤੇ ਕਦੇ-ਕਦੇ ਉਹ ਔਨਲਾਈਨ ਵੀ ਆਰਡਰ ਕਰਦੀ। ਸੋਸ਼ਲ ਮੀਡੀਆ ਵਰਤਦੀ ਤੇ ਤਿਆਰ ਹੋ ਕੇ ਆਪਦੀ ਰੋਜ਼ ਫੋਟੋ ਪੋਸਟ ਕਰਦੀ। ਉਸਦੇ ਮੁੰਡੇ ਵੀ ਤਾਂ ਸਵੇਰੇ ਉੱਠ ਕੇ ਉਸਦੀ ਇੰਸਟਾ ਵਾਲੀ ਫੋਟੋ ਸਟੇਟਸ ਵੇਖ ਕੇ ਨਿਸ਼ਚਿੰਤ ਹੁੰਦੇ ਕਿ ਉਹ ਠੀਕ ਏ, ਜਿਉਂਦੀ ਏ। ਓਲਡ ਏਜ ਹੋਮ ਜਦ ਉਹ ਆਪਦੀ ਮਾਂ ਨੂੰ ਮਿਲਣ ਆਉਂਦੇ ਤਾਂ ਮੇਕਅਪ ਦਾ ਸਮਾਨ ਉਸਨੂੰ ਦੇ ਜਾਂਦੇ। ਚਾਰ ਪੰਜ ਸਾਲ ਇੰਝ ਚੱਲਿਆ ਤੇ ਫਿਰ ਮੁੰਡਿਆਂ ਦਾ ਆਉਣਾ ਜਾਣਾ ਬੰਦ ਹੋ ਗਿਆ। ਸ਼ਾਇਦ ਉਹ ਵੀ ਆਪਦੇ ਬਾਲ ਬੱਚਿਆਂ 'ਚ ਰੁੱਝ ਗਏ। ਇੱਕ ਦਿਨ ਸਵੇਰੇ ਜਦ ਉਸਦਾ ਮੁੰਡਾ ਉੱਠਿਆ ਤੇ ਇੰਸਟਾ 'ਤੇ ਆਪਦੀ ਮਾਂ ਦੀ ਚਿੱਟੇ ਕੱਪੜੇ 'ਚ ਲਿਪਟੀ ਅੱਖਾਂ ਬੰਦ ਵਾਲੀ ਤਸਵੀਰ ਵੇਖੀ ਤੇ ਜਿਸ 'ਤੇ ਆਰ ਆਈ ਪੀ ਲਿਖਿਆ ਹੋਇਆ। ਮੁੰਡੇ ਨੇ ਅੱਖਾਂ ਮਲਦੇ ਨੇ ਉਹ ਤਸਵੀਰ ਆਪਦੇ ਦੂਜੇ ਭਰਾ ਨੂੰ ਭੇਜੀ ਤੇ ਕਿਹਾ ਕਿ ਅੱਜ ਮਾਂ ਨੂੰ ਮਿਲਣ ਚੱਲਦੇ ਆਂ। ਦੋਨੋਂ ਜਦ ਓਲਡ ਏਜ ਹੋਮ ਪੁੱਜੇ ਤਾਂ ਉੱਥੇ ਜਾ ਕੇ ਪਤਾ ਲੱਗਾ ਕਿ ਕਿੱਤੋ ਪੂਰੀ ਹੋ ਗਈ ਸੀ ਤੇ ਉਸਦਾ ਸੰਸਕਾਰ ਵੀ ਉਸਦੀ ਮਰਜ਼ੀ ਅਨੁਸਾਰ ਪੁੱਤਾਂ ਨੂੰ ਬਿਨਾਂ ਦੱਸੇ ਹੀ ਕਰ ਦਿੱਤਾ ਗਿਆ ਸੀ ਤੇ ਫੋਟੋ ਪਾਉਣ ਦੀ ਹਿਦਾਇਤ ਉਹਨੇ ਸਾਂਭਣ ਵਾਲੀ ਨਰਸ ਨੂੰ ਦਿੱਤੀ ਸੀ, ਜਿਸ ਨੂੰ ਉਹਨੇ ਆਪਦਾ ਫੋਨ ਤੇ I D the password ਦੱਸ ਦਿੱਤਾ ਸੀ। ਮੁੰਡੇ ਸਾਰੀ ਘਟਨਾ ਸੁਣ ਕੇ ਸ਼ਰਮਿੰਦਾ ਹੋਏ ਤੇ ਖਾਲੀ ਹੱਥੀਂ ਘਰ ਪਰਤ ਆਏ, ਕਿਉਂਕਿ ਉਸ ਦੀਆਂ ਅਸਥੀਆਂ ਨੂੰ ਪੈਕ ਕਰ ਇੰਡੀਆ ਭੇਜ ਦਿੱਤਾ ਗਿਆ। ਜ਼ਿੰਦਗੀ ਨਾਲ ਖਿੱਚ ਧੂਹ ਕਰ ਉਹ ਆਪਦੀ ਮਿੱਟੀ 'ਚ ਰਲ ਗਈ ਸੀ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਛੋਟੀਆਂ ਵੱਡੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚ ਸਕਣ। Punjabi kahaniyan ਚੈਨਲ ਨੂੰ ਆਪਣਾ ਕੀਮਤੀ ਸਮਾਂ ਦੇਣ ਲਈ ਤੇ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।